ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਮੈਂ ਰਿਵਿਊ ਕਰਨ ਜਾ ਰਿਹਾ ਅੱਜ ਦੇ ਪੇਪਰ ਦਾ, ਅਠਾਈ ਜੁਲਾਈ ਦਾ ਪੰਜਾਬ ਪੁਲਿਸ ਦਾ ਜਿਹੜਾ ਪੇਪਰ ਹੋਇਆ, ਕਿਸ ਤਰ੍ਹਾਂ ਦਾ ਪੇਪਰ ਹੋਇਆ, ਕਿਵੇਂ ਹੋਇਆ। ਪਹਿਲੀ ਗੱਲ ਤਾਂ ਰਾਜੇ, ਮੈਂ ਸਾਰੇ ਬੱਚਿਆਂ ਨੂੰ ਵਧਾਈਆਂ ਦੇਣਾ ਚਾਹੁੰਦਾ ਗਾ ਕਿ ਪੇਪਰ ਜਿੰਨਾ ਕੈਂਡੀਡੇਟਾਂ ਦੇ ਵੀ ਕਾਲਸ ਆ ਰਹੇ ਨੇ, ਮੈਨੂੰ ਸੁਣ ਕੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਕਹਿੰਦੇ ਕਿ ਪੇਪਰ ਬਹੁਤ ਵਧੀਆ ਹੋ ਰਿਹਾ ਤੁਹਾਡਾ। ਅਤੇ ਜੇਕਰ ਆਪਾਂ ਗੱਲਬਾਤ ਕਰੀਏ ਤਾਂ ਜਿਹੜੇ ਰਾਜੇ ਤੁਹਾਨੂੰ ਮੈਂ ਕਰੰਟ ਅਫੇਅਰ ਕਰਵਾਏ ਹੋਏ ਆ ਵਨ ਸਾਲ ਦੇ, ਇੱਕ ਸਾਲ ਦੇ ਕਰੰਟ ਅਫੇਅਰ ਕਰਵਾਏ ਹੋਏ ਆ ਦੋ ਹਜ਼ਾਰ ਬਾਈ ਅਤੇ ਤੇਈ ਦੇ, ਤਾਂ ਬਾਈ ਅਤੇ ਤੇਈ ਦੇ ਕਰੰਟ ਅਫੇਅਰਾਂ ਦੇ ਵਿੱਚੋਂ ਅੱਜ ਜਿਹੜੇ ਕਰੰਟ ਅਫੇਅਰ ਪਾਏ ਗਏ ਆ, ਜਿਨ੍ਹਾਂ ਦੇ ਵਿੱਚੋਂ ਕਾਫੀ ਕੈਂਡੀਡੇਟਾਂ ਨੂੰ ਕਰੰਟ ਅਫੇਅਰ ਸੀ ਜਿਹੜੇ ਉਹ ਆਉਂਦੇ ਸੀਗੇ। ਠੀਕ ਹੈ ਜੀ। ਦੂਜੇ ਪਾਸੇ ਰਾਜੇ, ਜਿਹੜੇ ਮੈਂ ਤੁਹਾਨੂੰ ਵਾਰ-ਵਾਰ ਫੇਰ ਕਹਿੰਦਾ ਕਿ ਜੇ ਭਾਈ ਕਿਸੇ ਨੂੰ ਫ੍ਰੀ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹ ਵੀ ਤੁਹਾਨੂੰ ਮੈਂ ਪ੍ਰੋਵਾਈਡ ਕਰਵਾਉਣਾ ਗਾ। ਠੀਕ ਹੈ ਜੀ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਰਾਜੇ, ਜੇ ਕਿਸੇ ਕੈਂਡੀਡੇਟ ਨੇ, ਠੀਕ ਹੈ ਜੀ, ਦੋ ਹਜ਼ਾਰ ਇੱਕੀ, ਬਾਈ, ਤੇਈ ਦੇ ਕਰੰਟ ਅਫੇਅਰ ਬਿਲਕੁਲ ਫ੍ਰੀ 'ਚ ਲੈਣੇ ਹੈ ਅਤੇ ਆਪਣੇ ਪੋਲਿਟੀ ਦੇ ਜਿਹੜੇ ਤਿੰਨ ਸੌ ਪੰਜਾਹ ਐਮ ਸੀ ਕਿਊ ਵਾਲਾ ਫੋਲਡਰ ਹੈਗਾ ਉਹ ਲੈਣਾ, ਉਹ ਤੁਹਾਨੂੰ ਆਪਣੀ ਐਪ ਤੋਂ ਮਿਲ ਜੂਗਾ। ਅਤੇ ਜਿਹਨਾਂ ਆਈਫੋਨ ਵਾਲੇ ਬੱਚੇ ਤਾਂ ਆਹ ਐਪ ਡਾਊਨਲੋਡ ਕਰ ਲਿਓ, ਐਂਡਰੋਇਡ ਵਾਲੇ ਬੱਚੇ ਆਹ ਐਪ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ। ਆਪਣਾ ਮੋਬਾਇਲ ਨੰਬਰ ਹੈ। ਅਤੇ ਬਾਕੀ ਰਾਜੇ, ਆਹ ਬੈਚ ਆਪਣੇ ਕੋਲ ਆਲਰੇਡੀ ਚੱਲ ਰਹੇ ਨੇ। ਠੀਕ ਹੈ ਜੀ। ਅਤੇ ਇਹ ਤੁਸੀਂ ਜੁਆਇਨ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਜੇਲ੍ਹ ਵਾਰਡਰ ਦਾ ਹੋ ਗਿਆ ਅਤੇ ਜਿਹੜੀ ਪੰਜਾਬ ਪੁਲਿਸ ਦਸ ਹਜ਼ਾਰ ਦੀ ਭਰਤੀ ਉਹ ਵੀ, ਅਤੇ ਪੰਜਾਬ ਦੇ ਸਾਰੇ ਬੈਚਾਂ ਬਾਅਦ ਤੁਸੀਂ ਆਲ ਪੰਜਾਬ ਐਗਜ਼ਾਮ ਵਾਲਾ ਲੈ ਸਕਦੇ ਹੋ, ਜਿਹਦੇ ਵਿੱਚ ਇੰਗਲਿਸ਼ ਅਤੇ ਪੰਜਾਬੀ ਜ਼ੀਰੋ ਲੈਵਲ ਤੋਂ ਹੋਊਗੀ। ਇਹਦੇ ਤੁਹਾਨੂੰ ਆਲ ਪੀ ਡੀ ਐਫ ਮਿਲਣਗੇ। ਠੀਕ ਹੈ ਜੀ। ਪਲੱਸ ਆਲ ਲੈਕਚਰ ਅਤੇ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਤੁਹਾਡੇ ਵਾਸਤੇ। ਠੀਕ ਹੈ। ਚਲੋ ਕਰਦੇ ਹਾਂ ਅੱਜ ਦੇ ਪੇਪਰ ਦਾ ਰਿਵਿਊ ਆਪਾਂ। ਚਲੋ ਤਾਂ ਅੱਜ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀਕੇ ਦੀ। ਠੀਕ ਹੈ ਜੀ। ਜੀਕੇ ਦੇ ਵਿੱਚ ਜਿਹੜੇ ਅੱਜ ਕਰੰਟ ਅਫੇਅਰ ਪਾਏ ਗਏ ਆ, ਉਹ ਪਾਏ ਗਏ ਆ ਦੋ ਹਜ਼ਾਰ ਬਾਈ ਅਤੇ ਤੇਈ ਦੇ। ਠੀਕ ਹੈ ਜੀ। ਦੋ ਹਜ਼ਾਰ ਬਾਈ ਅਤੇ ਤੇਈ ਦੇ ਕਰੰਟ ਅਫੇਅਰ ਪਾਏ ਗਏ ਆ। ਅਤੇ ਜਿਹੜੇ ਅੱਜ ਪੋਲਿਟੀ ਦੇ ਪ੍ਰਸ਼ਨ ਆਏ ਆ, ਉਹਦੇ ਵਿੱਚ ਕੋਈ ਵੀ ਆਰਟੀਕਲ ਨਹੀਂ ਸੀਗਾ ਅੱਜ। ਜਦੋਂ ਜਿਹੜੇ ਸ਼ਾਮ ਵਾਲੀ ਸ਼ਿਫਟ ਦੀ ਗੱਲ ਕਰਦਾ, ਸੁਬਾਹ ਵਾਲੇ ਦੇ ਵਿੱਚ ਇੱਕ ਦੋ ਦੋ ਤਿੰਨ ਆਰਟੀਕਲ ਸੁਬਾਹ ਵਾਲੇ 'ਚ ਹੈਗੇ ਸੀ, ਪਰ ਸ਼ਾਮ ਵਾਲੇ 'ਚ ਕੋਈ ਵੀ ਆਰਟੀਕਲ ਨਹੀਂ ਪਾਇਆ ਸੀਗਾ। ਠੀਕ ਹੈ ਜੀ। ਬਾਕੀ ਪੰਜਾਬ ਜੀਕੇ ਦੇ ਛੇ ਤੋਂ ਸੱਤ ਪ੍ਰਸ਼ਨ ਸੀ, ਉਹ ਪ੍ਰਸ਼ਨ ਵੀ ਰਾਜੇ ਜਿਹੜੀ ਮੈਂ ਤੁਹਾਡੀ ਮੈਰਾਥਨ ਕਲਾਸ ਲਾਈ ਹੋਈ ਹੈ YouTube ਦੇ ਉੱਪਰ, ਤਿੰਨ ਸੌ ਸਤਾਹਠ ਪ੍ਰਸ਼ਨ ਆਪਣੇ, ਬਿਲਕੁਲ ਫ੍ਰੀ ਕਲਾਸ ਹੈ ਮੈਰਾਥਨ, ਜਿੰਨਾ ਫਾਇਦਾ ਲੈਤਾ ਜਾਂਦਾ ਲੈ ਲਓ, ਉਹਦੇ 'ਚੋਂ ਕਰਵਾਏ ਹੋਏ ਆਏ ਆ, ਸਾਰੇ ਉਹਦੇ 'ਚੋਂ ਕਰਵਾਏ ਹੋਏ ਆਏ ਆ। ਠੀਕ ਹੈ ਜੀ। ਅਤੇ ਪੋਲਿਟੀ ਦੇ ਵੀ ਉਹਦੇ ਵਿੱਚੋਂ ਕਰਵਾਏ ਹੋਏ ਆ। ਸਾਰਾ ਪ੍ਰੋਡਕਟ ਫ੍ਰੀ ਕੰਟੈਂਟ ਦੇ ਵਿੱਚੋਂ ਵੀ ਤੁਹਾਨੂੰ ਕਾਫੀ ਸਬਜੈਕਟ ਮਿਲ ਰਹੇ ਨੇ। ਠੀਕ ਹੈ ਜੀ। ਅਤੇ ਪੇਡ ਦੇ ਵਿੱਚੋਂ ਤੁਹਾਨੂੰ ਮਿਲਣੇ ਮਿਲਣੇ, ਫ੍ਰੀ ਕੰਟੈਂਟ ਦੇ ਵਿੱਚੋਂ ਵੀ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਫਾਇਦਾ ਹੋ ਰਿਹਾ ਹੈਗਾ। ਅਤੇ ਦੂਸਰੀ ਗੱਲ, ਅਤੇ ਪੰਜਾਬ ਜੀਕੇ ਦੇ ਇੱਕ ਦਾ ਪ੍ਰਸ਼ਨ ਆਪਾਂ ਨੂੰ ਇਹ ਦੇਖਣ ਨੂੰ ਮਿਲਿਆ, ਇੱਕ ਪੰਜਾਬ ਜੀਕੇ ਦਾ ਆਪਾਂ ਨੂੰ ਦੇਖਣ ਨੂੰ ਮਿਲਿਆ ਹੈਗਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੀ ਸਥਾਪਨਾ ਕਿਸ ਨੇ ਕੀਤੀ, ਅੰਮ੍ਰਿਤਸਰ ਸ਼ਹਿਰ ਕਿਸ ਨੇ ਵਸਾਇਆ ਸੀਗਾ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸੈਨਾਪਤੀ ਦਾ ਨਾਮ ਪੁੱਛਿਆ ਗਿਆ ਸੀਗਾ। ਠੀਕ ਹੈ ਜੀ। ਇਸ ਤਰ੍ਹਾਂ ਨਾਲ ਕਈ ਰਾਜੇ ਪੇਪਰਾਂ ਦੇ ਵਿੱਚ ਹੋਰ ਵੀ ਪੁੱਛੇ ਗਏ ਸੀ। ਬਾਕੀ ਜਿਹੜੇ ਪੋਲਿਟੀ ਦਾ ਲੈਵਲ ਸੀ ਅੱਜ ਬਹੁਤ ਸਾਰਾ ਸੌਖਾ ਲੈਵਲ ਸੀ ਪੋਲਿਟੀ ਦਾ, ਕੋਈ ਵੀ ਬੱਚਾ ਇਹ ਨਹੀਂ ਕਹਿ ਸਕਦਾ ਕਿ ਬਈ ਪੋਲਿਟੀ ਦਾ ਲੈਵਲ ਔਖਾ ਸੀਗਾ। ਠੀਕ ਹੈ ਜੀ। ਕਰੰਟ ਅਫੇਅਰ ਹੋ ਗਏ ਆਪਣੀ ਆਹੀ ਅੱਠ ਤੋਂ ਦਸ ਨੰਬਰਾਂ ਦੀ ਪੋਲਿਟੀ ਅਤੇ ਕਰੰਟ ਅਫੇਅਰ ਸੀ ਅਤੇ ਛੇ ਤੋਂ ਸੱਤ ਨੰਬਰਾਂ ਦੀ ਆਪਣੀ ਪੰਜਾਬੀ ਸੀ, ਜਿਵੇਂ ਤੁਹਾਨੂੰ ਮੈਂ ਦੱਸਿਆ ਹੋਇਆ ਹੈਗਾ। ਠੀਕ ਹੈ ਜੀ। ਦੂਸਰੀ ਗੱਲ ਕਰੀਏ ਜੇਕਰ ਆਪਾਂ ਮੈਥ ਬਾਰੇ, ਠੀਕ ਹੈ ਜੀ। ਮੈਥ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਰਾਜੇ, ਮੈਥ ਦੇ ਵਿੱਚ ਜਿਹੜੇ ਅੱਜ ਪ੍ਰਸ਼ਨ ਆਏ ਸੀਗੇ, ਉਹਦੇ ਵਿੱਚੋਂ ਪ੍ਰਸ਼ਨ ਸੀਗੇ L C M H C F ਦਾ ਸੀਗਾ ਪ੍ਰਸ਼ਨ, ਐਵਰੇਜ ਦਾ ਇੱਕ ਪ੍ਰਸ਼ਨ ਸੀਗਾ, ਐਸ ਆਈ ਦੇ ਦੋ ਤੋਂ ਤਿੰਨ ਪ੍ਰਸ਼ਨ ਸੀਗੇ, ਰੇਸ਼ੋ ਦੇ ਦੋ ਤੋਂ ਤਿੰਨ ਪ੍ਰਸ਼ਨ ਸੀਗੇ ਤੇ ਟਾਈਮ ਐਂਡ ਵਰਕ, ਠੀਕ ਹੈ ਜੀ। ਟਾਈਮ ਐਂਡ ਵਰਕ, ਇੱਕ ਮਿੰਟ ਹੋਲਡ ਰੱਖੋ। ਟਾਈਮ ਐਂਡ ਵਰਕ ਦੇ ਕਿੰਨੇ ਸਮ ਸੀਗੇ? ਦੋ ਸਮ ਸੀ ਟਾਈਮ ਐਂਡ ਵਰਕ ਦੇ, ਠੀਕ ਹੈ ਜੀ। ਤੇ ਪ੍ਰੋਫਿਟ ਐਂਡ ਲਾਸ ਦੇ ਵਿੱਚੋਂ ਤਿੰਨ ਸਵਾਲ ਆਏ ਹੋਏ ਸੀਗੇ, ਠੀਕ ਹੈ ਜੀ। ਤੇ ਇਹ ਰਾਜੇ ਅੱਜ ਦੇ ਮਤਲਬ ਪੇਪਰ ਜਿਹੜਾ ਮੋਟਾ ਮੋਟਾ ਜਿਹਾ ਆਈਡੀਆ ਹੈਗਾ, ਉਹ ਇਹਦੇ ਵਿੱਚੋਂ ਹੀ ਆਏ ਪਏ ਸੀ ਤੇ ਸਿੰਪਲੀਫਿਕੇਸ਼ਨ ਦੇ ਬੋਡਮਾਸ ਦੇ ਵਿੱਚੋਂ ਦੋ ਸਵਾਲ ਸੀਗੇ, ਠੀਕ ਹੈ ਜੀ। ਇਸ ਤਰ੍ਹਾਂ ਸੀਗਾ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਰੀਜ਼ਨਿੰਗ ਦੀ, ਠੀਕ ਹੈ ਜੀ, ਰੀਜ਼ਨਿੰਗ ਦੀ ਗੱਲ ਕਰੀਏ, ਰੀਜ਼ਨਿੰਗ ਦੇ ਵਿੱਚ ਰੈਂਕਿੰਗ ਦੇ ਸਵਾਲ ਆਏ ਸੀਗੇ, ਠੀਕ ਹੈ ਜੀ। ਰੈਂਕਿੰਗ ਦੇ ਸਵਾਲ ਸੀਗੇ ਰੀਜ਼ਨਿੰਗ ਦੇ ਵਿੱਚੋਂ ਤੇ ਹੋਰ ਸਿਟਿੰਗ ਅਰੇਂਜਮੈਂਟ ਦੇ ਸੀਗੇ। ਸਿਟਿੰਗ ਅਰੇਂਜਮੈਂਟ ਦੇ ਤਿੰਨ ਸਵਾਲ ਆਏ ਸੀਗੇ, ਰੈਂਕਿੰਗ ਦੇ ਦੋ ਸਵਾਲ ਸੀ ਤੇ ਨੰਬਰ ਸੀਰੀਜ਼ ਦੇ ਆਪਣੇ ਆਏ ਸੀ ਤਿੰਨ ਸਵਾਲ ਤੇ ਨੰਬਰ ਸੀਰੀਜ਼ ਤਿੰਨ ਸਵਾਲ ਤੇ ਅਲਫਾਬੈਟ ਸੀਰੀਜ਼ ਦੇ ਤਿੰਨ ਸਵਾਲ, ਠੀਕ ਹੈ ਜੀ। ਇਹ ਪ੍ਰੋਸੈਸ ਰਿਹਾ। ਬਲੱਡ ਰਿਲੇਸ਼ਨ ਦਾ ਇੱਕ ਸਵਾਲ ਸੀਗਾ, ਠੀਕ ਹੈ ਜੀ, ਤੇ ਡਾਇਰੈਕਸ਼ਨ ਦਾ ਇੱਕ ਸਵਾਲ ਸੀਗਾ। ਤਾਂ ਇਹ ਸੀਗਾ ਰਾਜੇ ਰੀਜਨਿੰਗ ਪ੍ਰੋਸੈਸ ਜਿਹੜਾ ਹਰ ਵਾਰ ਆ ਰਿਹਾ ਹੈਗਾ, ਠੀਕ ਹੈ ਜੀ। ਤੇ ਬਾਕੀ ਰਾਜੇ ਕੰਪਿਊਟਰ ਦਾ ਜਿਹੜਾ ਪੇਪਰ ਆਇਆ ਹੈਗਾ, ਉਹ ਤੁਹਾਡੀ ਮੈਂ ਮੈਰਾਥਨ ਕਲਾਸ ਲਗਾਈ ਹੋਈ ਹੈਗੀ। ਸ਼ਾਇਦ ਮੇਰੀ ਮੈਰਾਥਨ ਕਲਾਸ ਦੇ ਵਿੱਚ ਘੱਟੋ ਘੱਟ ਢਾਈ ਸੌ ਪਲੱਸ ਮੈਂ ਤੁਹਾਨੂੰ ਐਮ ਸੀ ਕਿਊ ਪ੍ਰੋਵਾਈਡ ਕਰਵਾਇਆ ਹੋਇਆ ਹੈਗਾ YouTube 'ਤੇ। ਉਹ ਵੀ ਬਿਲਕੁਲ ਫ੍ਰੀ ਕਲਾਸ ਹੈਗੀ, ਉਹ ਵੀ ਭਾਈ ਤੁਸੀਂ ਲਗਾ ਸਕਦੇ ਹੋ। ਦੇਖੋ ਜੀ, ਤੁਹਾਨੂੰ ਇੰਨੇ ਸਬਜੈਕਟ ਨੇ ਮੈਂ ਬਿਲਕੁਲ ਫ੍ਰੀ ਕਲਾਸਿਸ ਪ੍ਰੋਵਾਈਡ ਕਰਵਾਈਆਂ ਗਈਆਂ, ਉਹ ਵੀ ਇੰਨੇ ਜ਼ਿਆਦਾ ਵਧੀਆ ਲੈਵਲ ਆ ਉਹਨਾਂ ਦਾ, ਜਿੰਨਾ ਵੀ ਤੁਸੀਂ ਕਹੋ, ਠੀਕ ਹੈ ਜੀ। ਬਾਕੀ ਬੱਚਾ ਫਾਇਦਾ ਲੈਣ ਵਾਲਾ ਚਾਹੀਦਾ, ਜਿੰਨਾ ਫਾਇਦਾ ਤੁਸੀਂ ਲੈ ਸਕਦੇ ਹੋ। ਦੇਖੋ ਨਾ ਜੀ, ਮੈਂ ਅੱਜ ਤੱਕ YouTube 'ਤੇ ਵੀ ਕੁਝ ਵੀ ਕਰਵਾਵਾਂ, ਚਾਹੇ ਐਪ 'ਤੇ ਕਰਵਾਵਾਂ, ਮੈਂ ਸਿਰਫ ਇੰਪੋਰਟੈਂਟ ਸਿਲੇਬਸ ਹੀ ਕਰਵਾਉਣਾ ਹੁੰਦਾ, ਕਿਉਂਕਿ ਆਪਾਂ ਫਾਲਤੂ ਸਿਲੇਬਸ ਕਦੇ ਨਹੀਂ ਕਰਵਾਉਂਦੇ ਹੁੰਦੇ। ਮੇਰਾ ਕੰਮ ਇਹ ਨਹੀਂ ਹੁੰਦਾ ਕਿ ਤੁਹਾਨੂੰ ਮੈਂ ਲੈਕਚਰ ਅੱਠ ਸੌ ਪ੍ਰੋਵਾਈਡ ਕਰਵਾਉਣਾ। ਚਾਹੇ ਮੈਂ ਲੈਕਚਰ ਤੁਹਾਨੂੰ ਚਾਰ ਸੌ ਹੀ ਪ੍ਰੋਵਾਈਡ ਕਰਵਾਵਾਂ, ਪਰ ਉਹ ਚਾਰ ਸੌ ਲੈਕਚਰ ਦਾ ਜਿਹੜੀ ਕੁਆਂਟਿਟੀ ਹੋਊਗੀ ਉਹਦੀ, ਉਹ 'ਚ ਉਹਦੀ ਕੁਆਲਿਟੀ ਹੋਊਗੀ, ਉਹਦਾ ਇਹ ਨਹੀਂ ਹੋਊਗਾ ਕਿ ਉਹਦੇ 'ਚ ਕੁਛ ਆਊਗਾ ਨਹੀਂ। ਜਿੰਨਾ ਸਿਲੇਬਸ ਆਊਗਾ ਉਹਦੇ 'ਚ ਆਊਗਾ। ਜਿਹੜੀਆਂ ਜੇਕਰ ਕਿਸੇ ਬੱਚੇ ਨੇ ਪਰਤਿਆ ਕੇ ਵੀ ਦੇਖਣਾ ਨਾ, ਤੁਸੀਂ ਆਪਣੀਆਂ YouTube ਦੀਆਂ ਜਿਹੜੀਆਂ ਮੈਰਾਥਨ ਕਲਾਸਾਂ ਉਹੀ ਲਾ ਕੇ ਦੇਖ ਲਓ, ਤੁਹਾਨੂੰ ਘੱਟੋ ਘੱਟ ਨਾ ਵਾਲਾ ਸੱਠ ਤੋਂ ਸੱਤਰ ਪਰਸੈਂਟ ਸਿਲੇਬਸ ਉਹਦੇ ਵਿੱਚ ਕਵਰ ਹੋ ਜਾਊਗਾ, ਠੀਕ ਹੈ ਜੀ। ਬੈਚ ਦੇ ਵਿੱਚ ਇਹ ਹੁੰਦਾ ਕਿ ਉਹ 'ਚ ਤੁਹਾਡੇ ਕੰਮ ਪੱਕਾ ਰਿਪੀਟ ਹੋ ਜਾਂਦਾ, ਵਾਰੀ ਵਾਰੀ ਤੁਹਾਡੀ ਰਿਵੀਜ਼ਨ ਹੋ ਜਾਂਦੀ ਉਹ ਚੀਜ਼ਾਂ ਦੀ, ਠੀਕ ਹੈ ਜੀ। ਬਾਕੀ ਰਾਜੇ ਜਿਵੇਂ ਵੀ ਅੱਗੇ ਤੋਂ ਪ੍ਰੋਸੈਸ ਰਹੂਗਾ ਪੇਪਰ ਦਾ, ਉਹ ਤੁਹਾਡੇ ਬਾਰੇ ਰਿਵਿਊ ਕਰਦੇ ਰਹਾਂਗੇ। ਬਾਕੀ ਇਹਦੀ ਤਿਆਰੀ ਨਾ ਛੱਡੋ ਰਾਜੇ। ਜਿਹੜੇ ਬੱਚਿਆਂ ਨੇ ਪੰਜਾਬ ਪੁਲਿਸ ਵਾਲਾ ਬੈਚ ਲੈਤਾ ਹੋਇਆਗਾ, ਇਸ ਦੇ ਵਿੱਚ ਹੀ ਤੁਸੀਂ ਜੁਆਇਨ ਰਹਿਣਾਗਾ। ਇਹਦੇ ਵਿੱਚ ਤੁਹਾਡਾ ਸਬ ਇੰਸਪੈਕਟਰ ਦਾ ਪੇਪਰ ਅਪਡੇਟ ਹੋਊਗਾ, ਇਹਦੇ 'ਚ ਜੇਲ੍ਹ ਵਾਰਡਨ ਦਾ ਹੋਊਗਾ, ਕਿਉਂਕਿ ਸਾਰਿਆਂ ਦਾ ਸੇਮ ਸਿਲੇਬਸ ਹੁੰਦਾਗਾ, ਠੀਕ ਹੈ ਜੀ। ਤੇ ਜਿਹੜੇ ਬੱਚਿਆਂ ਨੇ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰਨੀ, ਉਹਦੇ ਵਾਸਤੇ ਆਪਣਾ ਚੜ੍ਹਦੀ ਕਲਾ ਬੈਚ ਚੱਲ ਰਿਹਾ। ਬਾਕੀ ਰਾਜੇ ਪਟਵਾਰੀ, ਵੀਡੀਓ ਕਲਰਕ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਅਲੱਗ ਤੋਂ ਤੁਸੀਂ ਪਰਚੇਜ ਕਰ ਸਕਦੇ ਹੋ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ ਫੀਸ ਹੈ ਰਾਜੇ ਤੇ ਜਲਦੀ ਜੁਆਇਨ ਕਰ ਸਕਦੇ ਹੋ। ਧੰਨਵਾਦ ਮੇਰੇ ਦੋਸਤੋ।